ਸੀ ਜਲੰਧਰ ਪੱਛਮੀ 'ਚ ਅਸੀਂ ਸੱਠ ਫੀਸਦੀ ਵੋਟਾਂ ਨਾਲ ਜਿੱਤੇ ਹਾਂ। ਜਲੰਧਰ ਪੱਛਮੀ ਦੇ ਵਿੱਚ ਭਾਜਪਾ ਦੂਏ ਨੰਬਰ ਤੇ ਆਈ। ਸ਼ੀਤਲ ਅੰਗੁਰਾਲ ਜਿਹੜੇ ਐਮਐਲਏ ਸੀ, ਉਹ ਢਾਈ ਸਾਲਾਂ 'ਚ ਸਾਬਕਾ ਐਮਐਲਏ ਬਣ ਗਏ, ਕਿਉਂਕਿ ਉਹਨਾਂ ਦੇ ਅਸਤੀਫੇ ਨੇ ਹੀ ਇਹ ਜਿਮਨੀ ਚੋਣ ਕਰਾਈ ਸੀ। ਪਰ ਕਹਿੰਦੇ ਜੀ ਸ਼ੀਤਲ ਅੰਗੁਰਾਲ ਸਾਬਕਾ ਐਮਐਲਏ ਹੋ ਕੇ ਵੀ ਖੱਟੀ ਖੱਟ ਗਏ। ਕਹਿੰਦੇ ਜੀ ਸਾਬਕਾ ਐਮਐਲਏ ਹੋ ਕੇ ਵੀ ਜਿਹੜੀ ਪੰਜ ਛੇ ਵਾਰ ਬਣੇ ਹੋਏ ਐਮਐਲਏ ਨੂੰ ਪੈਨਸ਼ਨ ਮਿਲਣੀ ਆ, ਉਹੀ ਕਹਿੰਦੇ ਜੀ ਸ਼ੀਤਲ ਅੰਗੁਰਾਲ ਨੂੰ ਵੀ ਮਿਲਣੀ ਆ। ਢਾਈ ਸਾਲ ਦਾ ਕਾਰਜਕਾਲ ਤੇ ਸ਼ੀਤਲ ਅੰਗੁਰਾਲ ਨੂੰ ਪੈਨਸ਼ਨ ਮਿਲੇਗੀ ਜੀ ਤਿਰਾਸੀ ਹਜ਼ਾਰ ਰੁਪਈਆ ਮਹੀਨਾ। ਛੇ ਤੋਂ ਸੱਤ ਵਾਰ ਦੇ ਐਮਐਲਏ ਨੂੰ ਵੀ ਅੱਜ ਕੱਲ੍ਹ ਇਹੀ ਪੈਨਸ਼ਨ ਮਿਲਦੀ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਦ ਉਹਨਾਂ ਨੇ ਇਸ ਨੁਕਤੇ ਤੇ ਕੰਮ ਕੀਤਾ ਕਿ ਭਈਆ ਜਿੰਨੀ ਵਾਰ ਐਮਐਲਏ ਉਨੀ ਵਾਰ ਦੀਆਂ ਪੈਨਸ਼ਨਾਂ, ਉਨੀ ਵਾਰ ਦੇ ਫੰਡ ਭੱਤੇ, ਹਿਸਾਬ ਕਿਤਾਬ ਜਾਂ ਇਹ ਸੈੱਟ ਕਰੋ, ਇੱਕ ਪੈਨਸ਼ਨ ਮਿਲਣੀ ਚਾਹੀਦੀ ਆ, ਚਾਹੇ ਪੰਜ ਵਾਰ ਬਣੋ ਚਾਹੇ ਛੇ ਵਾਰ। ਜੇ ਮੌਜੂਦਾ ਐਮਐਲਏ ਤਾਂ ਮੌਜੂਦਾ ਐਮਐਲਏ ਦੀ ਤਨਖਾਹ, ਜੇ ਸਾਬਕਾ ਐਮਐਲਏ ਤਾਂ ਸਾਬਕਾ ਐਮਐਲਏ ਜਿੰਨੀ ਪੈਨਸ਼ਨ। ਸੋ ਇਸ ਫਾਰਮੂਲੇ ਦੇ ਤਹਿਤ ਕਹਿੰਦੇ ਜੀ ਉਹ ਸਾਰਿਆਂ ਨੂੰ ਹੁਣ ਛਿਆਹਠ ਕੁ ਹਜ਼ਾਰ ਦੇ ਕਰੀਬ ਹੈ ਜਿਹੜੀ ਪੈਨਸ਼ਨ ਮਿਲ, ਸੱਠ ਕੁ ਹਜ਼ਾਰ ਦੇ ਕਰੀਬ ਹੈ ਜਿਹੜੀ ਪੈਨਸ਼ਨ ਮਿਲਦੀ ਆ, ਬਾਈ ਹਜ਼ਾਰ ਅੱਠ ਸੌ ਦੇ ਕਰੀਬ ਭੱਤਾ ਮਿਲਦਾ, ਇੰਜ ਬਿਆਸੀ ਕੁ ਹਜ਼ਾਰ ਅੱਠ ਸੌ ਰੁਪਈਆ, ਮਤਲਬ ਲਗਭਗ ਤਿਰਾਸੀ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਮਿਲਦੀ ਹੈ। ਸੁਣ ਉਹ ਤਿਰਾਸੀ ਹਜ਼ਾਰ ਦੇ ਹੱਕਦਾਰ ਢਾਈ ਸਾਲ ਐਮਐਲਏ ਰਹਿ ਕੇ ਸ਼ੀਤਲ ਅੰਗੁਰਾਲ ਵੀ ਬਣ ਗਏ। ਸਾਰੀ ਉਮਰ ਸਾਰੀ ਉਮਰ ਪੈਨਸ਼ਨ ਹੀ ਨਹੀਂ ਮਿਲਣੀ, ਪਰਿਵਾਰ ਨੂੰ ਸਾਰੀ ਉਮਰ ਸਿਹਤ ਦਾ ਇਲਾਜ ਦਾ ਖਰਚਾ ਵੀ ਮਿਲਣਾ, ਮਤਲਬ ਸਾਰੀ ਉਮਰ ਵਿਧਾਨ ਸਭਾ ਦੇ ਖਰਚੇ ਤੇ ਹੀ ਹੋਏਗਾ। ਪਰ ਸ਼ੀਤਲ ਅੰਗੁਰਾਲ ਨੂੰ ਕੋਈ ਇਲਾਜ ਦੀ ਲੋੜ ਪਵੇ, ਪਰਿਵਾਰ ਦੇ ਕਿਸੇ ਜੀਅ ਨੂੰ ਇਲਾਜ ਦੀ ਲੋੜ ਪਵੇ, ਉਹਦੀ ਹੱਦ ਕੋਈ ਨਹੀਂ, ਕਿਸ ਹੱਦ ਤੱਕ ਖਰਚਾ ਹੋ ਸਕਦਾ ਉਹ ਉਹ ਵਿਧਾਨ ਸਭਾ ਨੇ ਚੁੱਕਣਾ। ਸੋ ਵਿਧਾਨ ਸਭਾ ਦੇ ਐਕਟ ਦੇ ਅਨੁਸਾਰ ਇੱਕ ਦਿਨ ਵੀ ਜੇ ਕੋਈ ਐਮਐਲਏ ਰਹਿ ਲਿਆ ਤਾਂ ਉਹਨੂੰ ਵੀ ਪੂਰੀ ਪੈਨਸ਼ਨ ਮਿਲਣੀ ਹੈ, ਹੈ ਨਾ, ਭਾਵੇਂ ਅਸਤੀਫਾ ਦਿੱਤਾ ਹੋਵੇ, ਭਾਵੇਂ ਮਜਬੂਰੀ 'ਚ ਹੋਇਆ ਹੋਵੇ, ਮੈਂਬਰਸ਼ਿਪ ਬਰਖਾਸਤ ਹੋਈ ਹੋਵੇ, ਤੁਸੀਂ ਪੈਨਸ਼ਨ ਦੇ ਹੱਕਦਾਰ। ਹੁਣ ਜਦੋਂ ਇਹ ਸੋਧ ਹੋਈ ਕਿ ਭਾਈ ਮਤਲਬ ਇੱਕ ਵਾਰ ਹੀ ਇੱਕ ਵਾਰ ਦੀ ਉਹ ਪੈਨਸ਼ਨ ਮਿਲਣੀ ਹੈ, ਚਾਹੇ ਪੰਜ ਵਾਰ ਐਮਐਲਏ ਬਣੋ, ਛੇ ਵਾਰ ਬਣੋ, ਤਾਂ ਉੱਥੇ ਇਹ ਵੀ ਸੋਧ ਹੋਣੀ ਚਾਹੀਦੀ ਸੀ ਕਿ ਜੇ ਤੁਸੀਂ ਸਮੇਂ ਤੋਂ ਪਹਿਲਾਂ ਅਸਤੀਫਾ ਦੇ ਕੇ ਭੱਜਦੇ ਹੋ, ਦਲ ਬਦਲਦੇ ਹੋ, ਪਾਰਟੀ ਬਦਲਦੇ ਹੋ, ਤਾਂ ਵੀ ਤੁਹਾਡੇ ਫੰਡ ਭੱਤੇ ਮੁੱਕਣਗੇ। ਹਾਂ, ਖੁਦਾ ਨਾ ਖਾਸਤਾ ਕੋਈ ਇਸ ਦੁਨੀਆ ਤੋਂ ਚਲਾ ਜਾਂਦਾ, ਉਹ ਵੱਖਰਾ ਪਹਿਲੂ ਹੈ, ਚਾਹੇ ਉਹ ਫਿਰ ਇੱਕ ਦਿਨ ਦਾ ਹੋਵੇ, ਚਾਹੇ ਦਸ ਮਹੀਨਿਆਂ ਦਾ ਹੋਵੇ, ਚਾਹੇ ਦੋ ਸਾਲ ਦਾ ਹੋਵੇ, ਫਿਰ ਉਹਨੂੰ ਪੈਨਸ਼ਨ, ਜੇ ਉਹਦੇ ਪਰਿਵਾਰ ਨੂੰ ਕੋਈ ਸਹਾਇਕ ਪੈਨਸ਼ਨ ਹੈਗੀ ਹੈ, ਕੋਈ ਸਿਸਟਮ ਹੈਗਾ, ਫਿਰ ਉਹ ਵੱਖਰੀ ਗੱਲ। ਪਰ ਜੇ ਤੁਸੀਂ ਸੱਤਾ ਲਾਲਸਾ ਲਈ ਦਲ ਬਦਲਦੇ ਹੋ, ਫਿਰ ਪੈਨਸ਼ਨ ਦੇ ਵਿੱਚ ਕਿੰਨੀ ਕਟੌਤੀ ਕਰਨੀ ਇਹ ਵੀ ਹਿਸਾਬ ਰੱਖੋ। ਤੇ ਘੱਟੋ ਘੱਟ ਕੋਈ ਕਾਰਜਕਾਲ ਜੇ ਤਿੰਨ ਸਾਲ ਪੂਰਾ ਕਰਦੇ ਹੋ ਤਾਂ ਭਈ ਇੰਨੇ ਪਰਸੈਂਟੇਜ ਮਿਲੂਗੀ, ਉੱਥੇ ਉਹ ਫਾਰਮੂਲਾ ਜੇ ਰਹਿੰਦਾ। ਸੋ ਉਸ ਫਾਰਮੂਲਾ ਲਾਗੂ ਨਾ ਹੋਣ ਦਾ ਫਾਇਦਾ ਹੁਣ ਕਹਿੰਦੇ ਜੀ ਸ਼ੀਤਲ ਅੰਗੁਰਾਲ ਨੂੰ ਮਿਲਣ ਜਾ ਰਿਹਾ।
ਕਿ ਸ਼ੀਤਲ ਅੰਗੁਰਾਲ ਹੋਰਾਂ ਨੂੰ ਵਿਧਾਨ ਸਭਾ ਦੇ ਵਿੱਚੋਂ ਇਲਾਜ ਦੇ ਲਈ ਪੂਰਾ ਖਰਚਾ ਮਿਲਣਾ, ਉਹਨਾਂ ਦੇ ਪਰਿਵਾਰ ਨੂੰ ਪੂਰਾ ਖਰਚਾ ਮਿਲਣਾ ਤੇ ਇਸ ਇਲਾਜ ਦੀ ਕੋਈ ਹੱਦ ਨਹੀਂ ਹੈਗੀ ਹੈ, ਜਿੰਨੇ ਲੋੜ ਪਵੇ ਓਨਾ ਖਰਚਾ ਮਿਲੂਗਾ ਹੈ। ਤੇ ਬਣਾਏ ਹੋਏ ਐਕਟ ਦੇ ਤਹਿਤ ਢਾਈ ਸਾਲ ਐਮਐਲਏ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਤਿਰਾਸੀ ਹਜ਼ਾਰ ਬਿਆਸੀ ਹਜ਼ਾਰ ਅੱਠ ਸੌ ਰੁਪਈਆ ਪੈਨਸ਼ਨ ਮਿਲਣ ਜਾ ਰਹੀ ਆ। ਸੋ ਇਸ ਦੇ ਉਹ ਹੱਕਦਾਰ ਬਣ ਗਏ ਨੇ ਤੇ ਉਹਨਾਂ ਲਈ ਹੁਣ ਕੋਈ ਮਸਲਾ ਨਹੀਂਗਾ। ਸੋ ਇਹ ਕਹਿੰਦੇ ਜੀ ਇਹ ਸੋਧ ਦੇ ਉੱਤੇ ਵੀ ਹੁਣ ਚਰਚਾ ਸ਼ੁਰੂ ਹੋ ਗਈ ਕਿ ਇਹਦਾ ਵੀ ਕੋਈ ਫਾਰਮੂਲਾ ਕੱਢਿਆ ਜਾਵੇ, ਚਾਹੇ ਬੰਦਾ ਮਜਬੂਰੀ 'ਚ ਅਸਤੀਫਾ ਦੇਵੇ, ਚਾਹੇ ਜ਼ਰੂਰੀ ਕੰਮ ਲਈ ਅਸਤੀਫਾ ਦੇਵੇ, ਹੈ ਨਾ, ਚਾਹੇ ਕਿਸੇ ਹੋਰ ਹਵਾਲੇ ਨਾਲ ਅਸਤੀਫਾ ਹੋਵੇ, ਪੈਨਸ਼ਨ ਦਾ ਹੱਕਦਾਰ ਐਮਐਲਏ ਇੱਕ ਦਿਨ ਦਾ ਹੋਵੇ, ਚਾਹੇ ਇੱਕ ਮਹੀਨੇ ਦਾ ਹੋਵੇ, ਤੇ ਚਾਹੇ ਡੇਢ ਸਾਲ ਦਾ ਹੋਵੇ, ਚਾਹੇ ਦੋ ਸਾਲ ਦਾ ਹੋਵੇ। ਸੋ ਇਸ ਹਵਾਲੇ ਨਾਲ ਕਹਿੰਦੇ ਜੀ ਸ਼ੀਤਲ ਅੰਗੁਰਾਲ ਬੱਝਵੀਂ ਪੈਨਸ਼ਨ ਲੈਣ ਦੇ ਹੱਕਦਾਰ ਬਣ ਗਏ।